ਲੈ ਵੀ ਮਿੱਤਰੋ, ਆਪਾਂ ਯਾਤਰਾ ਤੇ ਜਾ ਰਹੇ ਸੀਗੇ। ਰਸਤੇ ਦੇ ਵਿੱਚ ਜਦੋਂ ਆਪਾਂ ਅ, ਨਾਭੇ, ਸੌਰੀ, ਛੀਟਾਲ ਤੋਂ ਜਦੋਂ ਆਪਾਂ ਸ- ਅ, ਨਾਭੇ ਨੂੰ ਜਾਂਦੇ ਹਾਂ ਤੇ ਰਸਤੇ ਦੇ ਵਿੱਚ ਪਿੰਡ ਕੱਲਰਕੋਟ ਨਾਭਾ ਪੈ ਜਾਂਦਾ। ਉਹਦੇ ਲਾਗੇ ਜਿੱਥੇ ਮੇਲਾ ਲੱਗਦਾ ਮਾਈ ਸੀਤਲਾ ਦਾ, ਤੇ ਉਹਦੇ ਲਾਗੇ ਨਾ ਪੁਰਾਣਾ ਇੱਕ ਵਿਰਸੇ ਦਾ ਅੰਗ ਆ ਮਿੱਤਰ ਮੇਰਿਓ, ਤੇ ਆਜੋ ਤੁਹਾਨੂੰ ਦਿਖਾਉਣਾ। ਤੇ ਕਿਸੇ ਟਾਈਮ ਇਹਨਾਂ ਦੀ ਸਾਡਿਆਂ ਘਰਾਂ ਦੇ ਵਿੱਚ ਬਾਹਲੀ ਚੜ੍ਹਾਈ ਹੁੰਦੀ ਸੀ, ਹਨਾ, ਤੇ ਜਿੰਨੀ ਚੜ੍ਹਾਈ ਕਹਿ ਦੋ ਓਨੀ ਚੜ੍ਹਾਈ ਹੁੰਦੀ ਸੀ। ਲੈ ਮੈਂ ਦਿਖਾਉਣਾ, ਆਹਾ ਇਹਨੂੰ ਅਸੀਂ ਕਹਿੰਦੇ ਤੇ ਪੰਪ, ਕੁੱਤਾ ਪੰਪ ਵੀ ਕਹਿੰਦੇ ਤੇ, ਕਿਉਂ ਮਿੱਠੀ ਇਹਨੂੰ, ਹਨਾ?
ਹਾਂ ਬਈ।
ਬਾਹਲੀ ਚੜ੍ਹਾਈ ਹੁੰਦੀ ਸੀ ਹਨਾ ਆਪਣੇ ਘਰਾਂ ਦੇ ਵਿੱਚ।
ਇਹਦਾ ਤਾਂ ਬਈ ਇਹ ਆ ਮੰਨ ਕੇ ਚੱਲ ਬਿਮਾਰੀ ਤੋਂ ਦੂਰ ਰੱਖਦਾ ਜੀ ਬੰਦੇ ਨੂੰ।
ਹੂੰ ਚੱਲਦਾ ਹਨਾ ਬਾਈ ਕਿਹੜੀ ਪਾਣੀ ਪਾਣੀ ਕਿਹੜੀ
ਪੂਰਾ ਚੱਲਦਾ। ਮੈਨੂੰ ਉੱਥੋਂ ਪਹਿਲਾਂ ਐ ਲੱਗਿਆ ਮਹਾ ਕਦੇ ਕੋਈ ਮੰਦਿਰ ਬਣਿਆ
ਲਓ ਲਓ ਜੀ, ਇੱਥੇ ਠੰਡਾ ਪਾਣੀ ਹੈ ਨਾ, ਸੇਵਾਦਾਰਾਂ ਨੇ ਕਿੱਥੇ ਦਿਆਂ ਨੇ ਕਰਿਆ।
ਬਹੁਤ ਘੈਂਟ ਹੈਗੀ।
ਇੱਥੇ ਲੰਗਰ ਵੀ ਲੱਗਦਾ ਹੁੰਦਾ ਜਦੋਂ ਜਦੋਂ ਸਰਹੰਦ ਦਾ ਮੇਲਾ ਹੁੰਦਾ ਨਾ, ਇੱਥੇ ਲੰਗਰ ਵੀ ਲੱਗਦਾ ਹੁੰਦਾਗਾ। ਤੇ ਬੜੀ ਘੈਂਟ ਲੱਗੀ ਗੱਲ ਤੇ ਚੰਗੀ ਲੱਗੀ ਹੈ ਨਾ। ਜਿਨ੍ਹਾਂ ਨੇ ਪੁਰਾਣਾ ਨਲਕਾ ਇਹ ਆਨੰਦ ਮਾਣਿਆ ਹੋਇਆ ਹੈਗਾ ਤੇ ਉਹ ਸ਼ੇਅਰ ਜ਼ਰੂਰ ਕਰਿਓ ਜੀ।